ਹੋ ਵਾਹਿਗੁਰੂ। ਹੁਣ ਆਪਾਂ ਨਵੇਂ ਪੁਲ ਦਾ ਪ੍ਰਬੰਧ ਕਰਨ ਡਏ ਨਾ। ਜੇ ਤੇ ਆ ਗਿਆ ਲੋਹੇ ਦਾ ਜੁਗਾੜ ਰੋਕ ਤੇ ਬਣ ਜੂ ਗੱਲ ਪੂਰੀ। ਮੇਰਾ ਪੈਰ ਲਾਏਗਾ ਤੇ ਫਿਰ ਨੱਪਣਾ ਈ ਆ।
ਪੈਰ ਉਤਰਾ ਲੱਤ ਲੱਤ ਜੀ। ਹੁਣ ਬਾਬੇ ਨੇ ਆਪ ਆ ਗੜੇ ਕਾ ਬਣਾ ਲੈਣਾ ਇਹਨੇ ਆ ਬਾਈ ਤੇਰਾ ਨਾਂ ਲੈਣਾ। ਪਾਰੇ ਖਲ ਨਹੀਂ ਮੈਨੂੰ ਕਹਿੰਦਾ ਤੈਨੂੰ ਦੋ।
ਇਹ ਆ ਸਾਡਾ ਚਾਹ ਬਣਾ ਕੇ ਲਿਆ। ਕਿੰਨੇ ਚਾਹ ਬਣਾ ਕੇ ਲਿਆ? ਕਿੰਨੇ ਗਲਾਸ ਪਾਏ?
ਛੇ ਜੀ।
ਹਾਂ, ਸਾਰੀ ਦੱਸ ਨਾ ਆਪਣੇ ਵੀਰਾਂ ਨੂੰ।
ਸਾਰੀ ਦੱਸੀ।
ਇਹਨੂੰ ਪਹਿਲਾਂ ਜਿਹੜਾ ਆਪਾਂ ਸਬਕ ਸਿਖਾ ਦਾ ਆਪਣੇ ਫਾਰਮ ਦੇ ਵਿੱਚ, ਸਭ ਤੋਂ ਪਹਿਲਾਂ ਜਦੋਂ ਬੰਦੇ ਨੂੰ ਭਰਤੀ ਕਰੀਦਾ, ਉਹਨੂੰ ਬਣਾਈਦਾ ਲਾਂਗੜੀ। ਇਹ ਲਾਂਗੜੀ ਹੁਣ ਹੋ ਗਿਆ ਵਾ ਤੇ ਇਹਨੂੰ ਚਾਹ ਬਣਾਉਣੀ ਆਪਾਂ ਸਿਖਾ ਤੀ ਆ। ਤੇ ਹੁਣ ਨਵਾਂ ਸਟੈਪ ਇਹਦਾ ਸ਼ੁਰੂ ਹੋਊਗਾ ਚਟਨੀ ਕੁੱਟਣ ਤੋਂ, ਹਨਾ? ਨਹੀਂ, ਨੀਲੇ ਡਾਉਣ ਤੋਂ ਲੈ ਸਵੇਰ ਤੋਂ। ਜੇ ਨੀਲਿਆਂ ਤੋਂ ਪਾਸ ਹੋ ਗਿਆ, ਸਮਝ ਲਾ ਫੇਰ 4x4 ਇਹਦਾ ਇੱਕ ਪੱਕਾ।
ਸਾਰੇ ਨਾ ਕੋਈ ਵੀ ਨਾ ਕਹਵੇ ਆਇਆ ਆਪਾਂ ਜਮਨ ਰੋਟੀਆਂ ਲਗਵਾਉਣ ਚੱਲੇ ਤੇ ਇੱਥੇ ਆ ਰਹੇ ਨਿਕਲ ਗਿਆ।
ਨਹੀਂ, ਨਹੀਂ, ਇਹ ਨਹੀਂ ਜਾਂਦਾ। ਇਹ ਆਉਣ ਵਾਲੇ ਸਮੇਂ 'ਚ ਆ ਜੀਪ ਦਾ ਗੇੜਾ ਤੋਂ ਦਵਾਉਣਾ ਵਾ ਆਪਾਂ। ਠੀਕ ਨਹੀਂ ਏ? ਇੱਧਰ ਆ ਮੇਰੇ ਲਾਗੇ ਫਿਰ, ਇੱਧਰ ਆ, ਸਾਹਮਣੇ ਆ। ਇਹ ਬੰਦਾ ਹੁਣ ਆਪਾਂ ਭਰਤੀ ਕਰ ਲਿਆ ਵਾ। ਬੰਦੇ ਸਾਡੇ ਨਾਲ ਸਾਰੀ ਹਾਈਟ ਵਾਲੇ ਆ, 5 ਤੋਂ ਲੈ ਕੇ 2.5, 3 ਤੱਕ ਫੁੱਟੇ ਵੀ ਹੈਗੇ ਆ। 4 ਤਾਈਂ ਆ, 2.5 ਕੁ ਫੁੱਟਾ ਵੀ ਵਿੱਚ ਰੱਖਿਆ ਅਸੀਂ ਵੀ ਕਿਤੇ ਨੀਵੇਂ ਥਾਂ, ਓਏ, ਕਿਤੇ ਪੋਰੇ ਪਾਰੇ 'ਚ ਵਾੜਨਾ ਪਵੇ ਤੇ ਫਿਰ ਇਹ 2.5 ਫੁੱਟੇ ਰੱਖੀ ਦੇ ਵਿੱਚ ਫਾਰਮ ਦੇ। ਤੇ ਲੰਮੇ ਵੀ ਰੱਖੇ ਆ, ਕਿਤੇ ਤੂਤਾਂ ਤੇ ਚੜ੍ਹਨਾ ਪਵੇ ਤੇ। ਅੱਜ ਮੌਸਮ ਫੇਰ ਬੜਾ ਖਰਾਬ ਆ ਤੇ ਉਸਤਾਦ ਜੀ ਹੁਣੀ ਵਿੱਚ ਨੀਂਦ ਪੂਰੀ ਕਰ ਲਈ ਆ। ਲੱਭੀਏ ਸ਼ੇਰ ਕੋਈ, ਬਣਾ ਲਈਏ ਵੀਡੀਓ ਅੱਜ ਯਾਰ। ਵਿੱਚ ਤਿਆਰੀ ਜਿਹੜੀ ਤੁਹਾਨੂੰ ਦਿਖਾਉਣ ਡਏ, ਟੋਆ ਵੱਜ ਗਿਆ ਵਾ। ਆ ਟਾਵਰ ਲਾਉਣਾ, ਰੱਸਾ ਜਿਹੜਾ ਪਾਰ ਨਾ ਬਹੁਤ ਖਰਾਬ ਕਰਦਾ।
ਬਸ ਕਰ ਯਾਰ।
ਤੇ ਨਾਲ ਇੱਕ ਖੰਭਾ ਗੱਡਾਂਗੇ, ਨਾਲ ਆ ਟਾਵਰ ਗੱਡਾਂਗੇ ਪੂਰਾ ਫਸਟ ਕਲਾਸ। ਅਸੀਂ ਸਾਰੇ ਜਣੇ ਅੱਜ ਲੱਗੇ ਆ। ਉਹਦੇ ਦੂਜੀ ਨਿੰਮ ਦੀ ਦਾਤਣ ਦਿਆ ਕਰ ਇਹਨੂੰ।
ਤੜਕੇ ਤੋੜ ਕੇ ਦਿਆ ਕਰੂੰ ਸੁੱਤੇ।
ਅੱਛਾ, ਸੁੱਤਾ ਚਾਹ ਪੀਂਦਾ ਏ? ਇਹ ਵੀ ਇਹਦਾ ਕਰਦਾ ਇਲਾਜ, ਮੈਂ ਆ ਜਾਣਾ ਬਸ ਇੱਥੇ ਹੁਣ।
ਛੱਡ ਦੇ। ਨਾਲ ਲਾ ਦੇ ਪਰਾਂ ਨੂੰ। ਬਸ ਇੱਥੇ। ਨਾਲ ਲਾ ਦੇ। ਹਾਂ, ਬਸ ਰਹਿਣ ਦੇ। ਖੰਭੇ ਨਹੀਂ, ਸਪੋਰਟ ਲਾ ਕੇ ਰੱਖਣੀ ਗਾੜੀਆਂ ਚੌਰਸ।
ਐ ਗੱਡ ਦੋ ਗੱਲ ਕਰੀ ਪੂਰਾ ਹੋਣੇ।
ਹੁਣ ਤਾਂ ਨਿਕਲੇ ਬਸ।
ਇਹ ਆਪਾਂ ਕਿੱਥੇ
ਟੁੱਟ ਗیا ਉਹਨਾਂ ਕੁੱਤੇ ਲੈ।
ਇਹਦੀ ਗਤੀ ਵੇਲਾ ਕਿੱਥੇ ਹੋਈ ਆ। ਇਹ ਜਦੋਂ ਗਲ ਗਿਆ ਨਾ, ਇਹ ਨਿਕਲ ਗਿਆ ਤੇ ਉੱਥੇ ਬਣ ਜਾਣਾ ਇਹਦਾ ਕਬੂਤਰਾਂ ਦਾ ਦੂਜਾ ਛਤਰਾ, ਤੇ ਜਾਂ ਬਣੂ ਫਿਰ ਇਹ ਆਪਣਾ ਕੈਮਰਾ ਲਾਉਣ ਵਾਲਾ ਜੁਗਾੜ।
ਇਹ ਓਨਾ ਚਿਰ ਆਪਾਂ ਕੈਮਰਾ ਲਾਉਣਾ ਨਹੀਂ, ਜਿੰਨਾ ਜਿੱਦਣ ਐ ਖਤਮ ਹੋ ਗਿਆ, ਟੁੱਟ ਗਿਆ ਗਲ ਕੇ, ਉਦਣ ਹਟਣਾ ਨਹੀਂ।
ਇਹ ਟੁੱਟਣਾ ਨਹੀਂ ਛੇਤੀ, ਇਹਨੂੰ ਹਵਾ ਨਹੀਂ ਨਾ ਲੱਗਣੀ।
ਨਿੰਮਾਂ ਦੇ ਰਸਤੇ ਖੁੱਲ ਗਏ, ਨਿੰਮਾਂ ਦੇ। ਬਾਬਾ ਖਿੱਚ ਦੇ, ਆਹ ਵਾਲੇ ਭਲਾ ਮੋਟਰ ਨੂੰ ਪਾ ਲਈਏ। ਮੋਟਰ ਨੂੰ ਨਹੀਂ ਪੈਣਾ, ਉਹ ਉੱਥੇ ਕੱਢਣੀ ਪੈਣੀ।
ਵਧੀਆ ਕੱਢ ਦਿੰਨੇ ਟੋਆ ਯਾਰ।
ਟੋਆ ਇਦਾਂ ਦਾ ਕੱਢ ਲੈਣੇ ਗੋਲ ਜਿਹਾ ਨਿੱਕਾ ਜਿਹਾ।
ਪਹਿਲਾਂ ਫਿਰ ਖਿੱਚ ਖੁੱਚ ਪਾ ਲਈਏ, ਫੇਰ ਰੱਸਾ ਪਾਈਏ।
ਫੇਰ ਰੱਸਾ ਫੇਰ ਹੀ ਪਾਉਣਾ ਤੇ।
ਅੱਜ ਜਿਹੜਾ ਮੋਰਚਾ ਬੜਾ ਤਕੜਾ ਲਾਉਣ ਲੱਗੇ ਆ, ਜੇ ਤੇ ਬਣ ਗਈ ਗੱਲ ਤੇ ਫਿਰ ਤੇ ਬਾਜੂ ਨਜ਼ਾਰਾ। ਤੇ ਰੱਸਾ ਪਾਵਾਂਗੇ ਨਾਲ ਹੀ ਖੰਭੇ ਦੇ ਤੇ ਨਾਲ ਹੀ ਇਹਨੂੰ। ਇਹ ਤੇ ਗੁਰੂਆ ਬਣ ਗਈ ਹਿੰਦ ਤੇ। ਇਹ ਨਾ ਤੂੰ ਸਮਝ ਲਾ ਹੁਣ ਵੀ ਪਿੱਲਰ ਹੀ ਗੱਡਤਾ ਵਾ, ਪਿੱਲਰ ਹੀ। ਇਹੋ ਜਿਹੇ ਬੰਦੇ ਨੂੰ ਨਜ਼ਾਰਾ ਕਿ ਨਹੀਂ, ਨਿੱਕੇ ਜਿਹੇ ਨੂੰ, ਨਾ ਇਹਨੂੰ ਲੱਕ ਖਲੋਤਾ ਖਲੋਤਾ ਕਹੀ ਵਾਹੀ ਜਾਂਦਾ ਅਗਲਾ।
ਲੱਕ ਵੀ ਨਹੀਂ ਦੁਖਣਾ ਬਾਬਾ। ਲੱਕ ਵੀ ਨਹੀਂ ਦੁਖਣਾ।
ਨਿਰਮਾਨ ਨਾਲ ਖਲੋਤਾ ਹੀ ਸਿੱਧਾ ਉਹ। ਚਲੋ ਇੱਕ ਗਰੇਹ ਵਿੱਚ ਵੜੋ ਮਾੜਾ ਜਿਹਾ, ਨੱਪੋ ਯਾਰ। ਪਾਣੀ ਪਾਉਣਾ ਇਹਨੂੰ?
ਹਾਂ, ਪਾਣੀ ਪਾ ਲੈਂਦੇ।
ਪਾਣੀ ਸੁੱਟੋ ਯਾਰ।
ਇੱਕ ਵਾਰੀ ਪਾਣੀ ਪਾ ਲਓ।
ਆਹੋ, ਹਿੱਲਣੋਂ ਤਾਂ ਵੈਸੇ ਹਟ ਗਿਆ ਇਹ।
ਪਾਣੀ ਨਾਲ ਜੰਮ ਜੂ ਪੱਕਾ ਹੀ।
ਪਾਣੀ ਲਿਆਓ ਜੀ ਉਹਨੂੰ, ਪੀਪੇ ਲਿਆਓ ਫੜ ਫੜ।
ਨਾ ਟੋਆ ਨਿਕਲ ਕੇ ਥੱਲਿਓਂ ਬਜਰੀ ਦੇ ਸੀਮੈਂਟ ਦਾ ਭਰ ਕੇ ਆਵੇ ਪਿੱਲਰ ਵੱਡਾ।
ਆਹੋ।
ਐਡਾ ਹੁੰਦਾ ਇਹ ਲੱਗ ਜੇ ਬਾਹਰ।
ਐਡਾ ਹੀ ਪਿੱਲਰ ਹੋਵੇ ਨਾ, ਫੇਰ ਵਿੱਚ ਜੁਗਾੜ ਉਹਦੇ ਵਾਲਾ ਬਣਾਉਣਾ ਆਪਾਂ ਯਾਰ। ਵੇਖਣਾ ਕਰਕੇ ਉਹ ਕਿੱਦਾਂ ਕੀਤਾ ਯਾਰ। ਹੁਣ ਪਾਣੀ ਪਾ ਕੇ ਇਹਦੀ ਪਕਾਈ ਕਰਾਂਗੇ। ਬਸ ਕਰੋ, ਮੈਂ ਨਾ ਲੱਤੜ ਤੂੰ ਓਏ, ਲੱਤੜ ਉਸਤਾਦ ਵਿੱਚ। ਪੁੱਤ ਦੇ ਚ ਲਿੱਤੜੀ ਜਾ ਤੂੰ, ਮਾਰ ਕੇ ਪੈਰ ਜਾ। ਪਾਣੀ ਤੇ ਕੋਈ ਨਹੀਂ ਹੁੰਦਾ।
ਪੁੱਤ ਹੁਣ ਉਹ ਮੜਾ ਜਾ ਹੁਣ।
ਲਾ ਕੇ ਵੇਖ ਹੁਣ। ਹੁਣ ਨਹੀਂ ਹਿੱਲੂ। ਬਸ ਜਵਾਨਾ, ਇਹਨੂੰ ਤਾਂ ਖਿੱਚ ਦੀ ਵੀ ਨਹੀਂ ਲੋੜ ਨਾ।
ਖਿੱਚਣਾ ਢਾਹ ਨਾ ਤੇ ਦੂਜੀ ਦਾ।
ਮੈਂ ਨਿੰਮਾਂ ਦੀ ਜਾਨ ਥੋੜ੍ਹੀ ਸੌਖੀ ਹੋਈ।
ਦੇਖਾਂ ਵਾਂ ਭਰਾਵਾ, ਤੂੰ ਕੀ ਨਿੰਮਾਂ ਨਿੰਮਾਂ ਸਵੇਰ ਦੀ ਲਾਈ ਆ। ਕਿਸੇ ਨੇ ਵਿੱਚ ਵੀਡੀਓ ਦੇ ਆਖਣਾ ਇਹਨਾਂ ਨੂੰ ਇੰਨੀ ਅਕਲ ਵੀ ਨਹੀਂ ਹੈਗੀ। ਬੰਦਾ ਜ਼ਿਮੀਂਦਾਰ ਆ ਤੂੰ ਤੇ ਨਿੰਮਾਂ। ਵਾਹ। ਲਿਆ ਫਿਰਦਾ ਏ।
ਚਲੋ ਗੱਡੀਏ ਖਿੱਚ ਯਾਰ, ਆਪਾਂ ਵੱਢਾਂ ਕੋਣ ਕਰਾਂਗੇ।
ਆ ਵੱਢ ਦਈਏ ਧਾਰਾਂ ਕਿ ਕੱਢ ਦਈਏ?
ਬਾਂਦਰ ਨਵਾਂ ਹੀ ਆਇਆ ਜੇ ਆਪਣੇ।
ਇਹ ਕਿੱਥੋਂ ਆਇਆ ਇਹ? ਇਹ ਚੰਡੀਗੜ੍ਹ ਮਹੱਲੇ ਚੋਂ ਆਇਆ ਜਾਪਦਾ।
ਨਹੀਂ, ਟੇਸ਼ਨ ਵਾਲੇ ਮਹੱਲੇ।
ਟੇਸ਼ਨ ਵਾਲੇ ਚੋਂ। ਆਹ ਬੈਠਾ ਉੱਥੇ। ਇਹ ਵੈਰਾਈਟੀ ਵੱਖਰੀ ਆ।
ਨਹੀਂ, ਮਤਲਬ ਉਤਰਿਆ ਸਿੱਧਾ ਛਾਲ ਮਾਰੀ ਉੱਤੇ ਚੜ੍ਹ ਗਿਆ।
ਬਸ ਕਰ ਓਏ ਕੁਲਦੀਪ, ਬਹੁਤ ਆ।
ਬਾਬਾ ਕਹਿੰਦਾ ਹੋਰ ਪੋਟੀ ਯਾਰ।
ਬਹੁਤ ਆ ਯਾਰ।
ਵੀਡੀਓ ਬੜੀਆਂ ਚੱਲਦੀਆਂ ਬਾਬੇ ਦੀ।
ਉਧਰ ਖਾਲੀ ਵੱਜਾ ਨਾ, ਖਾਲੀ ਇੱਕ ਰੀਲ ਬਣਾ ਲਈ ਉੱਤੇ। ਹੋ ਗਿਆ ਫਤਿਹ ਹੁਣ ਤੇ ਯਾਰ, ਹੁਣ ਤੇ ਅੱਟ ਕਰਾਤੀ ਫੜ ਕੇ ਤੇ ਅੱਖਾਂ ਕੀ ਬਣ ਗਈ, ਇਹਦੇ ਨਾਲ ਹਿਸਾਬ ਨਾਲ ਨਜ਼ਾਰਾ ਆ ਗਿਆ ਤੇ।
ਆ ਟਾਵਰ ਬਣ ਗਿਆ, ਟਾਵਰ।
ਟਾਵਰ ਬਣ ਗਿਆ ਏ ਸਿੱਧੂ ਮੂਸੇ ਵਾਲਾ। ਹੋ ਗਈ ਫੁੱਫੜਾ ਫੁੱਫੜਾ।
ਉੱਚਾ ਬੱਧਾ ਆਪਾਂ ਤੇ ਐ ਪੂਰਾ ਚੜ੍ਹ ਗਿਆ। ਆਪਾਂ ਜ਼ਿਆਦਾ ਥੱਲੇ ਕਰੀ ਜਾਂਦੇ।
ਹਾਂ, ਓਏ ਪੂਰੀ ਫੁੱਫੜਾ ਫੁੱਫੜਾ ਹੋ ਗਈ ਆ ਕਿ ਐ ਪੂਰੀ ਗੱਲ ਬਣ ਗਈ ਕਿ। ਫੜੋ ਹੁਣ ਗੱਫੇ ਸ਼ੱਫੇ ਛਕ ਲਓ ਤੇ ਦਾਤੀਆਂ ਵੇਖ ਲਓ, ਰੰਦੇ ਰੁੰਦੇ ਲੱਗੇ ਆ।
ਠੀਕ ਆ, ਨਾ ਬਾਹਲੀ ਟਾਈਟ ਨਾ ਘੱਟ।
ਦਾਤੀਆਂ ਨੂੰ ਰੰਦੇ ਵੇਖੀਏ। ਇੱਕ ਬਾਬਾ ਡਰਾਈ ਜਾਂਦਾ ਵੀ ਉਹ ਦਾਤਰਾਂ ਨਾਲ ਵੱਢਣਾ ਪੈਣਾ ਬਾਲਣ।
ਨਹੀਂ ਹੈਗਾ ਤੇ ਇਦਾਂ ਦਾ ਹੀ ਆ।
ਤੇ ਨਾ ਵੇ
ਕਰ ਲਾਂਗੇ, ਸਾਨੂੰ ਦਾਤਰ ਕਰ ਲਾਂਗੇ।
ਸ਼ਾਮਾਂ ਨੂੰ ਫਿਰ ਉਹ ਜਹਾਜ਼ਗੜ੍ਹ ਤੇ ਬਾਈ ਗਿਆ ਸੀ, ਉਹਨੂੰ ਆਹਨੇ ਪੰਜ ਸੱਤ ਦਾਤਰ ਫੜੀ ਆ ਔਰ ਸਿਰੇ ਬਾਲਣ ਨੂੰ ਪੈਣਾ ਕਿ ਨਹੀਂ?
ਵੇਲਾ ਜੀ ਕਈ ਵਾਰੀ ਡੋਲਾ ਯਾਰ ਮੇਰੇ ਪਾਸ।
ਜਿਹੜਾ ਗੰਨੇ ਨਹੀਂ ਵੱਢ ਦਿੰਦੇ।
ਨਾ ਡੋਲਾ ਵੀ ਪੂਰੀ ਮੱਛੀ ਪੂਰੀ ਬਣਦੀ ਏ ਤਰ੍ਹਾਂ।
ਪੂਰੀ ਤੇ।
ਜਿਮ ਲਾਈ ਨਾ ਤੜਕੇ 4 ਵਜੇ।
ਆ ਉਹਦਾ ਮਿਹਨਤ।
ਇੱਥੇ ਕੋਈ ਪੱਟੀ ਪੁੱਟੀ ਕਰਾ ਲਿਆਉਣੀ।
ਪੱਟੀ?
ਪੱਟੀ ਕਰਾ ਕੇ ਲਿਆਉਣੀ।
ਇਹ ਨਾ ਕਿਤੇ ਗਈ।
ਸੁਨੀਲ ਹਿਲਦਾ ਹੀ ਨਹੀਂ।
ਇਹ ਹਵਾ ਕੀਤਾ ਹੈ ਪੂਰਾ। ਵੇਖ ਲਾ, ਜਿੱਥੇ ਆਪਾਂ ਗੱਡਿਆ ਉੱਥੇ ਰਹਿ ਗਿਆ।
ਅੱਧੀ ਇੰਨਾ ਸੂਤਰ ਹੀ ਲਿਆ ਵਾ।
ਸਫਲ ਹੋ ਗਏ ਆਪਾਂ ਕਿਸਾਨ। ਆਹ ਘੜਾ ਪੁੱਤ ਪਾਣੀ ਦਾ ਭਰ ਕੇ ਲਾਗੇ ਰੱਖ ਦੋ, ਕੋਈ ਪੀ ਲੈਂਦਾ ਜਾਨਵਰ। ਚਲੋ ਹੁਣ ਚਾਹ ਵੀ ਪੀ ਲਈਏ, ਰੋਟੀ ਰਾਟੀ ਛਕ ਲਓ, ਨਜ਼ਰ ਪ੍ਰਸ਼ਾਦਾ ਛਕ ਲਈਏ, ਹੈਨਾ? ਚਲ ਆ ਜਾਓ।
ਡੋਲੇ ਦੋਨ ਲੱਗ ਕੇ ਤੇਜ਼ ਪਾ।
ਬੂਹਾ ਹੀ ਮੈਂ ਕਰਦਾ।
ਨਹੀਂ ਦੱਸਾਂਗੀ ਜਾਂ ਢਿੱਡ ਕੱਢਦਾ।
ਨਿੰਬੂ ਨਾ, ਉਹ ਤੇਰਾ ਫਰਕ ਬੜਾ ਪਿਆ।
ਮੈਂ ਖਾਦਾ ਹੀ।
ਇੱਕ ਦੂਜੇ ਨੂੰ ਬਣਾ ਲਈ ਪੁੱਤ।
ਦੱਸਿਆ ਸੀ ਵੀਡੀਓ ਬਣ। ਭਾਈ ਰੋਟੀਆਂ ਫੜ ਲਓ ਬੀਜਾ ਜੀ।
ਨਜ਼ਾਰਾ ਆ ਗਿਆ।
ਯਾਰ ਇਹ ਮਰੀ ਜਾਂਦਿਆਂ ਤੂੰ। ਦਰਿਆ ਵੇ ਮੜਾਇਆ ਸਾਰਾ। ਰੋਟੀ ਆਵੇਗੀ।
ਰੋਟੀ ਦੋ।
ਕੋਈ ਆਵੇ।
ਜਾ ਵੀ।
ਜੀ ਨਹੀਂ ਯਾਰ, ਜੀ ਅੱਜ ਨਹੀਂ ਯਾਰ।
ਸਿਆਣੇ ਕਹਿੰਦੇ ਨੇ, ਇੱਕ ਪਲ ਲੱਗਦਾ ਏ ਰਿਸ਼ਤਿਆਂ ਦਾ ਮਜ਼ਾਕ ਬਣਾਉਣ ਲਈ, ਪਰ ਉਮਰਾਂ ਲੰਘ ਜਾਂਦੀਆਂ ਨੇ ਰਿਸ਼ਤੇ ਬਣਾਉਣ ਲਈ। ਚੱਲ ਬਾਬੇ ਮੋੜ, ਪਾਈਏ ਟਰਾਲਾ ਮਗਰ, ਖੋਲ ਦੇ ਇਹਨੂੰ, ਵੱਢ ਦੇ ਇਹਨੂੰ। ਦਰਿਆ ਦੇ ਵਿੱਚ ਲੱਗਦਾ ਹੁਣ 4 ਫੁੱਟ ਉੱਚਾ ਕਰਤਾ। ਓ ਵਾਹਿਗੁਰੂ। ਚੱਲੇ ਹੁਣ ਆਪਾਂ ਪਿੰਡ ਨੂੰ, ਥੋੜ੍ਹਾ ਜਿਹਾ ਬਾਲਣ ਦੀ ਵੱਢਣ ਦੀ ਤਿਆਰੀ। ਚਲੋ ਵੀ ਜਾਨੋ, ਪੈ ਜਾਓ ਇੱਕ ਬੰਨੇ। ਨਿੱਕੇ ਰੁੱਖ ਰੱਖਣੀ ਆ ਕਿ ਲੰਮੇ ਰੁੱਖ ਰੱਖਣੀ ਆ? ਇਹ ਬੰਦੇ ਵਾਹਵਾ ਆਖਣੇ ਬਣੇ ਆ ਨਾ, ਇੱਕ ਦੋ ਆਨੇ ਹੋਰ ਸਵੇਰੇ। ਬਸ ਆਪਾਂ ਦਾ ਇਹਦੇ ਢੀਂਜਣ ਵੱਢਣ ਦੀ ਕਰਤੀ ਸ਼ੁਰੂਆਤ। ਹੁਣ ਵੇਹਨੇ ਕਿੰਨੇ ਦਿਨ ਲੱਗਦੇ ਆ। ਕਿੰਨਾ ਰਹਿ ਗਿਆ ਭਾਜੀ ਕੰਮ ਆਪਣਾ?
ਬਸ ਥੋੜ੍ਹਾ ਰਹਿ ਗਿਆ ਭਾਜੀ।
ਹੋਰ ਮੈਂ ਰੁਲ ਗਿਆ ਮੈਂ ਜੋ, ਮੇਰੇ ਹਿਸਾਬ ਨਾਲ ਤੇਰਾ 10 ਕਿਲੋ ਵਜ਼ਨ ਘਟ ਗਿਆ ਮਸ਼ੀਨ ਰਿਪੇਅਰ ਰਿਪੇਅਰ 'ਚ ਹੀ।
ਨਹੀਂ, ਨਹੀਂ।
ਤਿੰਨ ਹੈਲਪਰ ਬਦਲ ਲਏ ਆਪਾਂ।
ਨਹੀਂ, ਨਹੀਂ।
ਸ਼ਾਮਾਂ ਦਾ ਵੇਲਾ। ਓ ਬੁਲਟ ਆਈ ਮੋਟਰਸਾਈਕਲ ਨਾ ਭੰਨ ਦੀਂ ਭਰਾਵਾ।